ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਮਿਹਰ ਕਰੇ ਜੀ। ਇਹ ਇੱਕ ਜ਼ਰੀਆ ਉਸ ਅਕਾਲ ਪੁਰਖ ਦੀ ਕਿਰਪਾ ਤੇ ਤੁਹਾਡੇ ਸਾਥ ਨਾਲ 10 ਸਾਲਾਂ ਦੇ ਵਿੱਚ ਕਿੰਨੇ ਹੀ ਝੱਖੜ, ਹਨੇਰੀਆਂ, ਠੰਡ, ਬਾਰਿਸ਼ਾਂ, ਗਰਮੀ ਝੇਲ ਚੁੱਕੀ ਹੈ ਔਰ ਫਿਰ ਵੀ ਮਰੀਜ਼ ਵਿਚਾਰੇ, ਚਲੋ ਮਰੀਜ਼ ਤਾਂ ਮਜਬੂਰ ਨੇ ਵਿਚਾਰੇ ਜਿਹੜੇ ਇੱਥੇ ਆਉਂਦੇ ਨੇ। ਦੇਖੋ ਕਿੰਨੇ ਮਜਬੂਰ ਹੋਣਗੇ ਕਿ ਇੰਨੇ ਝੱਖੜ ਦੇ ਵਿੱਚ ਵੀ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਇੱਥੇ ਮਦਦ ਲੈਣ ਲਈ ਆਉਂਦੇ ਨੇ। ਭਾਈ, ਬੜਾ ਔਖਾ ਹੁੰਦਾ ਜਦੋਂ ਕੋਈ ਪਰਿਵਾਰਕ ਮੈਂਬਰ ਸਾਡਾ ਬਿਮਾਰ ਹੋਵੇ ਤੇ ਇਲਾਜ ਜੋਗੇ ਪੈਸੇ ਨਾ ਹੋਣ। ਮੈਂ ਤਾਂ ਭਾਈ ਸੰਗਤ ਦੇ ਚਰਨਾਂ 'ਚ ਬੇਨਤੀ ਹੋਏ ਕਰ ਸਕਦਾ, ਕਿਉਂਕਿ ਗੁਰੂ ਮਹਾਰਾਜ ਨੂੰ ਵੀ ਕਿਸੇ ਨੇ ਸਵਾਲ ਪੁੱਛਿਆ ਸੀ ਕਿ ਮਹਾਰਾਜ ਜੀ, ਤੁਹਾਡੇ ਦਰਸ਼ਨ ਕਰਨੇ ਹੋਣ ਤਾਂ ਕਿਵੇਂ ਕਰੀਏ? ਤਾਂ ਗੁਰੂ ਸਾਹਿਬ ਨੇ ਫਰਮਾਇਆ ਕਿ ਜਦੋਂ ਵੀ ਤੈਨੂੰ ਮੈਨੂੰ ਦੇਖਣ ਦਾ ਚਾਅ ਹੋਵੇ ਨਾ, ਸੰਗਤ ਦੇ ਵਿੱਚ ਮੈਨੂੰ ਦੇਖ ਲਿਆ। ਉਸ ਦੁਖੀ ਹਿਰਦੇ ਨੂੰ ਖੁਸ਼ ਕਰ ਦਿਆ ਕਰੋ ਜਦੋਂ ਕਦੀ ਵੀ ਰੱਬ ਨੂੰ ਖੁਸ਼ ਕਰਨ ਦਾ ਤੁਹਾਡਾ ਦਿਲ ਕਰੇ, ਕਿਉਂਕਿ ਰੱਬ ਨੂੰ ਖੁਸ਼ ਕਰਨਾ ਤਾਂ ਇੱਕ, ਮੈਨੂੰ ਲੱਗਦਾ ਕਿ ਦੁਨਿਆਵੀ ਤੌਰ ਤੇ ਇੱਕ ਮਾਂ-ਬਾਪ ਦੇ ਦੋ ਬੱਚੇ ਨੇ, ਇੱਕ ਦੁਖੀ ਇੱਕ ਸੁਖੀ ਹੈ। ਮਾਂ-ਬਾਪ ਦੇ ਸੀਨੇ ਨੂੰ ਠੰਡ ਉਦੋਂ ਹੀ ਪਹੁੰਚਦੀ ਹੈ ਜਦੋਂ ਉਹਦੇ ਦੁਖੀ ਬੱਚੇ ਦੀ ਕੋਈ ਬਾਂਹ ਫੜਦਾ ਹੈ ਔਰ ਉਹਦੀ ਵਿਚਾਰੇ ਮਜ਼ਲੂਮ ਦੀ ਕੋਈ ਮਦਦ ਕਰਦਾ ਹੈ। ਔਰ ਇਸ ਤੋਂ ਵੱਡੀ ਸੇਵਾ ਹੋਰ ਕੀ ਹੋ ਸਕਦੀ ਹੈ ਕਿ ਇੱਕ ਮਰੀਜ਼ ਕਿਸੇ ਦਾ ਹਸਪੀਟਲ ਐਡਮਿਟ ਹੈ ਤੇ ਤੁਸੀਂ ਉਹਨੂੰ ਦਵਾਈਆਂ ਲੈ ਕੇ ਦੇ ਰਹੇ ਹੋ। ਔਰ ਮੈਂ ਬੇਨਤੀ ਉਹ ਕਰਨਾ ਚਾਹੁੰਦਾ ਕਿ ਜਿਹੜੇ ਇੰਨੇ ਔਖੇ ਟਾਈਮ ਦੇ ਵਿੱਚ ਵੀ ਮਦਦ ਲੈਣ ਆਏ ਨੇ, ਉਹ ਸੱਚੀ ਉਹ ਮਜਬੂਰ ਨੇ। ਆਓ ਇਹਨਾਂ ਦੀ ਮਦਦ ਕਰੀਏ ਔਰ ਜਿਹੜੇ ਮਦਦ ਨਹੀਂ ਕਰ ਸਕਦੇ, ਵੀਡੀਓ ਨੂੰ ਸ਼ੇਅਰ ਕਰੀਏ, ਲਾਈਕ ਕਰੀਏ, ਕਮੈਂਟ ਕਰੀਏ, ਸੋ that ਇਹ ਵੀਡੀਓ ਉਹਨਾਂ ਲੋਕਾਂ ਤੱਕ ਪਹੁੰਚੇ ਜਿਹੜੇ ਇਹਨਾਂ ਦੀ ਮਦਦ ਕਰ ਸਕਦੇ ਨੇ। ਔਰ ਮਦਦ ਕਰਨ ਲਈ ਤੁਸੀਂ ਉੱਪਰ ਦਿੱਤੇ ਗਏ ਸਕਰੀਨ ਤੇ ਨੰਬਰ ਤੇ WhatsApp ਕਰ ਸਕਦੇ ਹੋ, ਕਾਲ ਕਰ ਸਕਦੇ ਹੋ, ਸਾਨੂੰ ਮਿਲ ਸਕਦੇ ਹੋ। ਆ ਲੋਕੇਸ਼ਨ ਸ਼ਾਮੀ 7 ਤੋਂ 9, ਲੁਧਿਆਣੇ ਮਾਡਲ ਟਾਊਨ, ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਕੋਲ। ਕੋਈ ਮਰੀਜ਼ ਹੈ, ਇਹ ਵੀਡੀਓ ਉਸ ਤੱਕ ਪਹੁੰਚਾਓ। ਕੋਈ ਮਦਦ ਕਰਨਾ ਚਾਹੁੰਦਾ ਹੈ, ਵੀਡੀਓ ਉਸ ਤੱਕ ਪਹੁੰਚਾਓ, ਨਹੀਂ ਤਾਂ ਲਾਈਕ ਕਮੈਂਟ ਜ਼ਰੂਰ ਕਰੋ।